ਜੀ ਸਰ, ਟਰੈਕ ਦੇ ਉੱਪਰ ਐਮਵੀਆਈ ਮੋਟਰ ਵਹੀਕਲ ਇੰਸਪੈਕਟਰ ਹਾਂ, ਠੀਕ ਹੈ, ਅੱਜ ਪਾਸਿੰਗ ਕੀਤੀ ਜਾ ਰਹੀ ਹੈ, ਕਿਹੜੇ ਕਿਹੜੇ ਦਿਨ ਨੇ ਤੇ ਕੀ ਟਾਈਮਿੰਗ ਹੈ ਇਹਦੀ?
ਐਕਚੁਅਲੀ ਮੋਟਰ ਵਹੀਕਲ ਇੰਸਪੈਕਟਰ ਦੀ ਜੀ ਇੱਕ ਪੋਸਟ ਹੈ ਜਿਹੜੀ ਕਿ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਕੇਟਰ ਕਰ ਰਹੀ ਹੈ। ਉਹਨਾਂ ਕੋਲ ਹੁਸ਼ਿਆਰਪੁਰ ਤੋਂ ਇਲਾਵਾ ਤਿੰਨ ਜ਼ਿਲ੍ਹੇ ਹੋਰ ਵੀ ਹੈ ਦੁਆਬਾ ਰੀਜਨ ਦੇ ਵਿੱਚ। ਸੋ ਇਸ ਪਿੱਛੇ ਹਫਤੇ ਦੇ ਵਿੱਚ ਸਿਰਫ ਇੱਕ ਦਿਨ ਸਾਨੂੰ ਮਿਲਦਾ, ਉਹਦੇ ਵਿੱਚ ਵੀ ਸਲੋਟ ਜਿਹੜੇ ਫਿਕਸ ਹੈਗੇ ਹੈ, ਟਾਈਮ ਜਿਹੜੇ ਵਰਕਿੰਗ ਆਵਰ ਹੈ ਜੋ ਪੰਜਾਬ ਸਰਕਾਰ ਦੇ 9 ਤੋਂ ਲੈ ਕੇ 5 ਤੱਕ, ਇਸ ਦੌਰਾਨ ਸਾਰਾ ਕੰਮ ਕੀਤਾ ਜਾਂਦਾ ਹੈ ਜੀ।
ਜੇ ਇਹਦੇ ਵਿੱਚ ਕਾਫੀ ਪਬਲਿਕ ਦੇਖੀ ਜਾਂਦੀ ਹੈ, ਪਰੇਸ਼ਾਨ ਵੀ ਹੁੰਦੀ ਹੈ ਕਿਉਂਕਿ ਇੱਕ ਦਿਨ ਆ ਉੱਥੇ ਟਾਈਮ ਕਾਫੀ ਰਸ਼ ਪਿਆ ਹੋਇਆ।
ਉਹਦੇ ਸਬੰਧ ਦੇ ਵਿੱਚ ਅਸੀਂ ਹੈੱਡਕੁਆਟਰ ਦੇ ਨਾਲ ਲਗਾਤਾਰ ਰਾਬਤੇ ਦੇ ਵਿੱਚ ਹਾਂ ਕਿ ਇੱਥੇ ਐਮਵੀਆਈ, ਇੱਕ ਡੈਡੀਕੇਟਿਡ ਐਮਵੀਆਈ ਇੱਥੇ ਅਪੁਆਇੰਟ ਕੀਤਾ ਜਾਵੇ, ਜਿਹੜਾ ਕਿ ਪੂਰਾ ਹਫਤਾ ਹੁਸ਼ਿਆਰਪੁਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ। ਉਹ ਰੈਗੂਲਰ ਸਾਡਾ ਜੋ ਵੀ ਗੱਲਬਾਤ ਹੁੰਦੀ ਹੈ, ਲਗਭਗ ਰੋਜ਼ ਹੀ ਵੀਸੀ ਹੁੰਦੀ ਹੈ। ਅਸੀਂ 2-4 ਦਿਨ ਬਾਅਦ ਮਾਨਯੋਗ ਐਸਟੀਸੀ ਸਾਹਿਬ ਨੂੰ ਇਹਦੇ ਬਾਰੇ ਅਗਾਹ ਕਰਵਾ ਰਹੇ ਹਾਂ ਕਿ ਬੇਨਤੀ ਕਰ ਰਹੇ ਹਾਂ ਕਿ ਸਾਨੂੰ ਇੱਕ ਡੈਡੀਕੇਟਿਡ ਸਿਰਫ ਹੁਸ਼ਿਆਰਪੁਰ ਜ਼ਿਲ੍ਹੇ ਵਾਸਤੇ ਇੱਕ ਐਮਵੀਆਈ ਦਿੱਤਾ ਜਾਵੇ ਤਾਂ ਕਿ ਪਬਲਿਕ ਨੂੰ ਅਸੁਵਿਧਾ ਤੋਂ ਬਚਾਇਆ ਜਾ ਸਕੇ, ਸਹੂਲਤ ਮਿਲ ਸਕੇ ਲੋਕਾਂ ਨੂੰ।
ਸਰ, ਇੱਕ ਜਿਹੜਾ ਟਰੈਕ ਬਣਾਇਆ ਗਿਆ ਹੁਸ਼ਿਆਰਪੁਰ ਦਾ, ਉੱਥੇ ਕਾਫੀ ਰਸ਼ ਦੇਖਣ ਨੂੰ ਮਿਲਿਆ, ਉਹਦਾ ਕਾਰਨ ਕੀ ਹੈ?
ਕਾਰਨ ਬੇਸਿਕਲੀ ਉਹੀ ਹੈ ਜਿਹੜੀ ਆਪਾਂ ਗੱਲ ਕੀਤੀ ਹੈ ਜੀ ਕਿ ਇੱਕ ਐਮਵੀਆਈ ਹੈ ਜਿਹੜਾ ਹਫਤੇ ਦੇ ਵਿੱਚ ਇੱਕ ਦਿਨ ਆਉਂਦਾ ਵਾ ਤੇ ਸਲੋਟਸ ਜਿਹੜੇ ਆ ਉਹ ਵੀ ਪਰ ਦਿਨ ਦੇ ਫਿਕਸਡ ਹੈਗੇ ਹੈ। ਨੈਚੁਰਲੀ ਉਹਦੇ ਨਾਲ ਕਿਊਇੰਗ ਜਿਹੜੀ ਹੈ ਬਹੁਤ ਲੰਬੀ ਹੋ ਗਈ ਹੈ, ਤਾਂ ਲੋਕਾਂ ਨੂੰ ਵੇਟ ਕਰਨੀ ਪੈ ਰਹੀ ਹੈ। ਉਹਦਾ ਇਲਾਜ ਇਹੀ ਹੈ ਕਿ ਸਾਨੂੰ ਇੱਕ ਡੈਡੀਕੇਟਿਡ ਐਮਵੀਆਈ ਮਿਲੇ, ਉਹਦੇ ਲਈ ਆਪਾਂ ਯਤਨਸ਼ੀਲ ਹਾਂ।
ਤੇ ਜੇਕਰ ਮੋਟਰ ਵਹੀਕਲ ਇੰਸਪੈਕਟਰ ਦੀ ਗੱਲ ਕੀਤੀ ਜਾਵੇ ਤਾਂ ਉਹ ਲੋਕਾਂ ਨਾਲ ਕਾਫੀ ਰੂਡਲੀ ਗੱਲ ਕਰ ਰਿਹਾ, ਮਿਸਬਿਹੇਵ ਕਰ ਰਿਹਾ, ਤੇ ਇਹਦੇ ਬਾਰੇ ਕੀ ਕਰਨਾ?
ਇਹਦੀ ਅਸੀਂ ਘੋਖ ਪੜਤਾਲ ਕਰਾਵਾਂਗੇ ਜੀ, ਉੱਥੇ ਲੋਕਾਂ ਨੂੰ ਵੀ ਪੁੱਛਾਂਗੇ, ਤੁਸੀਂ ਵੀ ਜੋ ਵਰਜਨ ਦਿੱਤਾ ਐਮਵੀਆਈ ਨੂੰ ਬਣਾ ਕੇ ਉਹਨਾਂ ਨੂੰ ਵੀ ਪੁੱਛਾਂਗੇ ਔਰ ਬਣਦੀ ਕਾਰਵਾਈ ਕਰਾਂਗੇ ਉਹਦੇ ਉੱਤੇ।